ਲੈ ਵੀ ਅੱਜ ਦੀ Video 'ਚ ਤੁਹਾਡੇ ਲਈ ਬਹੁਤ ਹੀ ਯੂਨੀਕ ਚੀਜ਼ ਲੈ ਕੇ ਆਏ ਆ, ਜਿਹੜੀ ਕਿ ਅੱਜ ਕੱਲ੍ਹ ਆਪਾਂ ਨੂੰ ਬਹੁਤ ਹੀ ਘੱਟ ਦੀਂਹਦੀ ਆ। ਮੰਜਾ ਤਿਆਰ ਕਰਾਇਆ ਭਰਾ ਸਾਡੇ ਨੇ ਬੜੇ ਹੀ ਚਾਅ ਨਾਲ ਤੇ ਬੜੇ ਹੀ ਸ਼ੌਂਕ ਨਾਲ। ਵੀਰ ਨਾਲ ਵੀ ਤੁਹਾਨੂੰ ਮਿਲਾਉਣਾ ਹੈ ਤੇ ਮੰਜੇ ਦੇ ਵਿੱਚ ਬੜੇ ਚੰਗੇ ਫੀਚਰ ਵੀ ਆ ਤੇ ਮੰਜੇ ਦੇ ਪਾਵਿਆਂ ਤੋਂ ਲੈ ਕੇ ਪੈਂਦ ਤੱਕ ਤੇ ਪੈਂਦ ਤੋਂ ਲੈ ਕੇ ਵਾਣ ਦੀ ਬੁਣਾਈ ਤੱਕ ਕੱਲੀ ਕੱਲੀ ਚੀਜ਼ ਤੇ ਬਰੀਕੀਆਂ 'ਚ ਕੰਮ ਕੀਤਾ ਗਿਆ। ਦੇਖੋ ਵੀ ਪਾਵਿਆਂ ਤੇ ਵੀ ਬੜੀ ਸੋਹਣੀ ਕਢਾਈ ਕੀਤੀ ਗਈ ਆ, ਬੜੀ ਸੋਹਣੀ ਜਿਹੜੀ ਇਹਦੀ ਬੁਣਾਈ ਕੀਤੀ ਗਈ ਆ ਮੰਜੇ ਦੀ। ਤੇ ਉਹ ਵੀ ਦੱਸਦੇ ਆ ਕਿ ਬਹੁਤ ਹੀ ਘੱਟ ਜਿਹੜੀਆਂ ਪੁਰਾਣੀਆਂ ਸਾਡੀਆਂ ਬੇਬੇ ਨੇ ਜਾਂ ਮਾਸੀਆਂ, ਤਾਈਆਂ, ਚਾਚੀਆਂ ਨੇ, ਉਹ ਹੀ ਜਾਣਦੀਆਂ। ਉਹਨਾਂ ਤੋਂ ਵੀ ਬਹੁਤ ਟਾਵੀਂ ਟੱਲੀਆਂ ਸਾਡੀਆਂ ਜਿਹੜੇ ਵੱਧ ਉਮਰ ਦੀਆਂ ਬੀਬੀਆਂ ਨੇ, ਉਹ ਜਾਣਦੀਆਂ ਹੈ। ਬਾਕੀ ਆ ਵੀਰ ਨਾਲ ਮਿਲਾਉਣਾ ਹੈ, ਬਾਈ ਫਤਿਹ ਸਿੰਘ ਨਾਲ, ਇਹਦਾ ਮੰਜਾ ਹੈ। ਸਾਰੀ ਗੱਲਬਾਤ ਕਰਨੀ ਹੈ, Video ਧਿਆਨ ਨਾਲ ਦੇਖਿਓ ਤੇ ਇੱਕ ਇਹ ਚੰਗਾ ਕਾਰੋਬਾਰ ਵੀ ਬਣ ਸਕਦਾ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸਾਡੀਆਂ ਭੈਣਾਂ ਜਿਹੜੀਆਂ ਘਰੇ ਰਹਿੰਦੀਆਂ, ਉਹ ਵੀ ਸਿੱਖ ਕੇ ਇਹ ਚੀਜ਼ ਤੇ ਉਹ ਵੀ ਕਰ ਸਕਦੀਆਂ, ਉਹ ਵੀ ਗੱਲਬਾਤ ਕਰਾਂਗੇ। ਬਾਕੀ ਉਹ ਕਹਿੰਦੇ ਹੁੰਦੇ ਆ ਨਾ ਕਿ ਜੇ ਸ਼ੌਂਕ ਪੂਰੇ ਕਰਨੇ ਆ ਤਾਂ ਖੂਨ ਤਾਂ ਮਿੱਤਰੋ ਸੜੂਗਾ, ਉਹ ਮਿਹਨਤ ਕਰਕੇ ਸਾੜਨਾ ਪੈਂਦਾ ਤੇ ਫਿਰ ਸ਼ੌਂਕ ਪੂਰੇ ਹੁੰਦੇ ਆ। ਕਿੰਨਾ ਕੁ ਖਰਚਾ ਹੋਇਆ ਤੇ ਕੀ ਗੱਲਬਾਤ ਹੈ, ਆਜੋ ਕਰਦੇ ਆ ਗੱਲਬਾਤ। ਧੰਨਵਾਦ। ਲੈ ਵੀ ਸੱਜਣੋ, ਆਮ ਤੋਂ ਖਾਸ ਚੈਨਲ ਦੀ ਨਵੀਂ Video ਦੇ ਵਿੱਚ ਫੇਰ ਇੱਕ ਵਾਰੀ ਸਵਾਗਤ ਹੈ। ਤੇ ਆਹ ਜਿਹੜੇ ਮੰਜੇ ਤੇ ਅਸੀਂ ਬੈਠੇ ਆ ਨਾ, ਇਹ ਮੰਜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਪਿਛਲੇ ਕੁਝ ਕੁ ਸਮੇਂ ਤੋਂ। ਦੋ ਤਿੰਨ ਇੰਟਰਵਿਊਆਂ ਵੀ ਹੋਈਆਂ, ਕਈ ਭਰਾਵਾਂ ਨੇ ਦੇਖੀਆਂ ਹੋਣਗੀਆਂ, ਪਰ ਮੈਂ ਸੋਚਿਆ ਕਿ ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਆ, ਘੋੜੇ ਵਾਲੇ ਭਰਾ ਜ਼ਿਆਦਾਤਰ ਜੁੜੇ ਹੋਏ ਆ ਜਾਂ ਸ਼ੌਂਕ ਰੱਖਣ ਵਾਲੇ ਭਰਾ ਜੁੜੇ ਹੋਏ ਆ, ਜਿਨ੍ਹਾਂ ਨੇ ਸ਼ੌਂਕ ਨਾਲ ਕਿਸੇ ਨੇ ਜੀਪਾਂ ਤਿਆਰ ਕਰਾਈਆਂ ਹੈ, ਕਿਸੇ ਨੇ ਟਰੈਕਟਰ ਤਿਆਰ ਕਰਾਏ ਆ, ਕੋਈ ਮੰਨ ਕੇ ਚੱਲੋ ਵੀ ਘੋੜਿਆਂ ਵਾਲਾ ਸ਼ੌਂਕ ਪੂਰੀ ਜਾਂਦਾ, ਕੋਈ ਡੌਗ ਵਾਲਾ, ਕੁੱਤਿਆਂ ਵਾਲਾ ਸ਼ੌਂਕ ਪੂਰੀ ਜਾਂਦਾ, ਤੇ ਬਾਈ ਨੇ ਸ਼ੌਂਕ ਨਾਲ ਮੰਜਾ ਤਿਆਰ ਕਰਾਇਆ ਹੈ। ਕਿਹੜੀ ਲੱਕੜ ਦਾ ਬਣਿਆ ਹੈ, ਕਿੰਨੇ ਕੁ ਪੈਸਿਆਂ ਦਾ ਤਿਆਰ ਹੋਇਆ ਹੈ ਤੇ ਕੀ ਕੁਝ ਇਹਦੇ 'ਚ ਲੱਗਿਆ ਹੈ, ਕਿੱਦਾਂ ਦੇ ਇਹਦੇ ਫੀਚਰ ਨੇ। ਫੀਚਰ ਵੀ ਬੜੇ ਆ ਇਹਦੇ ਸੱਜਣੋ, ਜਿੱਦਾਂ ਕਿ ਇੱਕ ਫੀਚਰ ਹੈ ਵੀ ਇੱਥੇ ਪਾਣੀ ਡੋਲ੍ਹ ਦੋ ਤਾਂ ਕਹਿੰਦੇ ਪਾਣੀ ਥੱਲੇ ਨਹੀਂ ਜਾਂਦਾ। ਉਹ ਬਾਈ ਤੋਂ ਪੁੱਛਾਂਗੇ ਭਾਈ ਕੀ ਹਿਸਾਬ ਕਿਤਾਬ ਹੈ, ਹਨਾ। ਬਾਈ ਫਤਿਹ ਸਿੰਘ ਹੈ ਆਪਣੇ ਨਾਲ। ਪਿੰਡ ਕਿਹੜਾ ਸੀ ਬਾਈ?
ਬੰਗੇਰ ਚੜ੍ਹਤ ਸਿੰਘ ਜੀ।
ਬਗੇਰ ਚੜ੍ਹਤ ਸਿੰਘ, ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਹੈ। ਤੇ ਬਾਈ ਦਾ ਪਹਿਲਾਂ ਸਵਾਗਤ ਕਰਦੇ ਆ, ਫਿਰ ਜਾਣਕਾਰੀ ਲੈਂਦੇ ਆ। ਚੰਗੀ ਲੱਗੇ Video ਤੇ ਭਰਾਵਾਂ ਨਾਲ ਸਾਂਝ ਜ਼ਰੂਰ ਪਾ ਦਿਓ। ਜੇ ਕੋਈ ਮੰਜਾ ਮੁੰਜਾ ਤਿਆਰ ਕਰਾਉਣਾ ਚਾਹੁੰਦਾ ਤੇ ਵੀਰ ਦਾ ਨੰਬਰ ਮੈਂ ਨਾਲ ਦੇਤਾ ਤੁਹਾਨੂੰ, ਐਗਜ਼ੈਕਟ ਬਾਈ ਲੋਕੇਸ਼ਨ ਤੇ ਭੇਜ ਦੂਗੀ, ਫਲਾਣੇ ਬੰਦੇ ਤੋਂ ਤਿਆਰ ਕਰਾ ਲਓ, ਹਨਾ। ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ।
ਕਾਇਮ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ? ਆ ਮੰਜੇ ਤੇ ਬਹਿ ਕੇ ਯਾਰ ਸਵਾਦ ਬੜਾ ਆਉਂਦਾ ਬਾਈ।
ਠੀਕ ਹੈ ਜੀ।
ਚੜ੍ਹਦੀ ਕਲਾ 'ਚ ਬੰਦਾ ਉਂਝ ਵੀ ਹੁੰਦਾ ਤੇ ਇੱਥੇ ਬਹਿ ਕੇ ਤਾਂ ਜੀ ਕਰਦਾ ਨੇ ਤੂੰ ਉੱਠੀਏ ਨਾ।
ਹਾਂਜੀ ਬਾਈ।
ਅੱਛਾ ਬਾਈ, ਇਹ ਸ਼ੌਂਕ ਕਿੱਧਰੋਂ ਪੂਰਾ ਹੋਇਆ ਯਾਰ? ਸ਼ੇਰ ਸ਼ੂਰ ਬਾਹਲੇ ਬਣਾਏ ਆ ਜਾਂ ਕੀ ਹਿਸਾਬ? ਪੁਰਾਣੇ ਟਾਈਮ 'ਚ ਸਾਡੇ ਵੀ ਇੱਕ ਮੰਜਾ ਹੁੰਦਾ ਸੀ 150-200 ਸਾਲ ਪੁਰਾਣਾ।
ਠੀਕ ਹੈ ਜੀ।
ਪਰ ਉਹ ਬਾਅਦ 'ਚ ਫੁੱਟ ਗਿਆ, ਯਾਨੀ ਕਿ ਕਾਫੀ ਟਾਈਮ ਕੱਢ ਗਿਆ ਉਹ।
ਹਾਂਜੀ, ਹਾਂਜੀ।
ਤੇ ਇਹ ਕਿਹੜੀ ਲੱਕੜ ਕਿਹੜੀ ਦਾ ਬਣਾਇਆ ਜੀ?
ਬਾਈ ਵੈਸੇ ਤਾਂ ਜਿਹੜੀ ਇੰਨੇ ਟਾਈਮ ਲੱਕੜ ਕੱਢ ਗਈ, ਉਹ ਵੀ ਟਾਹਲੀ ਹੋਣੀ ਹੈ ਜੀ।
ਜੀ।
ਤੇ ਇਹ ਵੀ ਕਲਮ ਵਾਲੀ ਟਾਹਲੀ ਹੈ ਜੀ।
ਕਲਮ ਵਾਲੀ ਟਾਹਲੀ।
ਹਾਂਜੀ।
ਇਹ ਕਿੰਨਾ ਟਾਈਮ ਹੋਇਆ ਫਤਿਹ ਤਿਆਰ ਕਰਾਏ ਨੂੰ?
ਇਹਨੂੰ ਥੋੜ੍ਹਾ ਸਮਾਂ ਹੀ ਹੋਇਆ ਬਾਈ, ਇਹਨੂੰ 2 ਕੁ ਸਾਲ ਹੀ ਹੋਏ ਰਿਹਾ ਜੀ।
ਇਹ ਸ਼ੌਂਕ ਮੰਨ ਲਓ ਜਾਗਿਆ ਕਿਵੇਂ? ਕਿਤੇ ਵੇਖਿਆ ਸੀ ਕਿਸੇ ਭਰਾ ਦੇ ਘਰੇ ਪਿਆ?
ਹਾਂਜੀ ਬਾਈ।
ਕਿਹੜੇ ਦੇ ਘਰੇ ਵੇਖਿਆ ਸੀ ਤੇ ਕਿੱਦਾਂ ਮਨ 'ਚ ਫੁਰਵਾ ਆਇਆ ਵੀ ਮੈਂ ਵੀ ਬਣਾਉਣਾ ਹੈ?
ਬਾਈ ਇਹ ਰਾਜਸਥਾਨ ਦੇਖਿਆ ਸੀਗਾ ਜੀ ਮੰਜਾ ਮੈਂ।
ਅੱਛਾ।
ਤੇ ਉੱਥੋਂ ਦੇਖਿਆ, ਉਹ ਥੋੜ੍ਹਾ ਜਿਹਾ ਇਹਦੋਂ ਹਲਕਾ ਸੀਗਾ ਜੀ।
ਜੀ।
ਇਹ ਫਿਰ ਜਿੰਨਾ ਡਾਹਣੇ ਸੀਗੇ ਜੀ, ਬਾਹਲੀ ਕਟਿੰਗ ਨਹੀਂ ਕਰਾਈ, ਫਿਰ ਇਹ ਉਨੀ ਰਖਾਤੀ ਜੀ ਮੈਂ।
ਜੀ।
ਹਾਂਜੀ।
ਅੱਛਾ, ਇਹ ਲੱਕੜ ਕਿਹੜੀ ਸੀ?
ਕਲਮ ਵਾਲੀ।
ਕਲਮ ਵਾਲੀ ਟਾਹਲੀ।
ਹਾਂਜੀ ਬਾਈ।
ਤੇ ਇਹ ਬਾਈ, ਫਿਰ ਇਹਦੇ ਚ ਆਹ ਜਿਹੜੇ ਮੰਨ ਲਾ ਆਹ ਲਾਏ ਆ, ਆਹ ਜਿਹੜੇ ਕੀ ਇਹਨੂੰ ਕੀ ਕਹਿ ਦਿੰਦੇ ਆ, ਮਣਕਣੇ ਆ ਜਾਂ ਇਹਨੂੰ?
ਇਹ ਹਾਂਜੀ ਬਾਈ, ਇਹ ਪੱਛਮ ਦੇ ਬਣੇ ਹੁੰਦੇ ਆ ਜੀ ਫੁੱਲ।
ਅੱਛਾ, ਬਾਣ ਵੀ ਇਹਦਾ ਕੋਈ ਖਾਸ ਹੀ ਹੈ ਤੇ ਕਿ ਜਾਂ ਨਾਰਮਲ ਬਾਣ ਹੀ ਆ ਜਿਹੜਾ ਆਪਣੇ ਆਮ ਘਰਾਂ 'ਚ ਹੁੰਦਾ?
ਬਾਈ, ਹੈ ਨਾਰਮਲ ਜੀ, ਪਰ ਇਹ ਨਾ ਬੁਣਤੀ ਕੁੰਡੀ ਵਾਲੀ ਹੈ ਜੀ।
ਅੱਛਾ।
ਕੁੰਡੀ ਵਾਲੀ, ਜਿਹੜੀਆਂ ਪੁਰਾਣੀਆਂ ਮਾਤਾ ਸੀਗੀਆਂ ਜੀ, ਜੀ। ਇਹ ਉਹਨਾਂ ਨੂੰ ਹੀ ਬੁਣਤੀ ਆਉਂਦੀ ਹੈ ਜੀ, ਇਹ ਹੁਣ ਵਾਲੀਆਂ ਭੈਣਾਂ ਨੂੰ ਨਹੀਂ ਆਉਂਦੀ।
ਇਹਦੇ 'ਚ ਤਾਂ ਪੈਂਦ 'ਚ ਵੀ ਵਾਹਵੇ ਡਿਜ਼ਾਈਨ ਪਾਇਆ ਬਾਈ ਤੂੰ, ਹਨਾ?
ਹਾਂਜੀ ਬਾਈ, ਇਹ ਆਹ ਦੇਖੋ, ਆਹ ਤਿੰਨ ਨੇ ਜੀ ਇਹਦੇ।
ਜੀ।
ਇਹਨਾਂ ਨੂੰ ਮੈਨੂੰ ਹੁਣ ਪਤਾ ਨਹੀਂ ਜੀ, ਪੁਰਾਣੀਆਂ ਮਾਤਾ ਨੂੰ ਤਾਂ ਪਤਾ ਹੈ।
ਜੀ।
ਤੇ ਉਹ ਆਮ ਮੰਜੇ ਤੇ ਇੱਕ ਸਿੰਗਲ ਹੁੰਦਾ ਹੈ।
ਜੀ।
ਆਪਣੇ ਜਿਹੜੇ ਘਰਾਂ 'ਚ ਨੇ ਮੰਜੇ।
ਹਾਂਜੀ।
ਇਹ ਤਿੰਨ ਨਾਲ ਇਹਦੀ ਸੈਟਿੰਗ ਪੈਂਦੀ ਹੈ ਜੀ।
ਓਕੇ।
ਹਾਂਜੀ।
ਤੇ ਇਹਦੇ ਤੇ ਪੈਸੇ ਕਿੰਨੇ ਕੁ ਲੱਗ ਗਏ ਬਾਈ ਤੇ ਕਿੰਨੇ ਕੁ ਟਾਈਮ 'ਚ ਤਿਆਰ ਹੋ ਗਿਆ?
ਬਾਈ, ਪੈਸੇ ਤਾਂ ਵੈਸੇ ਤਾਂ ਵੀ ਮੋਹ ਪ੍ਰੇਮ 'ਚ ਹੀ ਸਾਰਾ ਜੀ।
ਜੀ।
ਤੇ ਪਰ ਊਂ 45,000 ਚ ਪੈ ਗਿਆ ਜੀ।
45,000 ਚ ਇੱਕ ਮੰਜਾ ਪੈ ਗਿਆ।
ਹਾਂਜੀ, ਹਾਂਜੀ।
ਇੱਥੋਂ ਆਂਹਦੇ ਆ ਸੱਜਣੋ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੋ ਕਿ ਅੱਛਾ, ਕਿਹੜੀ ਜਗ੍ਹਾ ਤੋਂ ਕਰਾਇਆ ਵੀਰ ਤਿਆਰ ਇਹ?
ਇਹ ਬਾਈ ਜਿਹੜੇ ਤਾਂ ਹੈਗਾ ਪਿੱਤਲ ਜੀ।
ਜੀ।
ਉਹ ਤਾਂ
ਅੱਛਾ, ਜਿਹੜਾ ਸ਼ੇਰ ਬਣੇ ਆ ਜਿਹੜੇ, ਪਿੱਤਲ ਹੈ?
ਪਿੱਤਲ ਹੈ ਜੀ ਇਹ।
ਹਾਂ।
ਇਹ ਨਾ ਬਾਈ ਐਂਟੀਕ ਪਿੱਤਲ ਹੈ, ਇਹਨੇ ਸਾਰੀ ਉਮਰ ਆਈਂ ਰਹਿਣਾ, ਦੂਜੇ ਪਿੱਤਲ ਵਾਂਗੂ ਇਹ ਕਾਲਾ ਨਹੀਂ ਹੁੰਦਾ।
ਓਕੇ।
ਹਾਂਜੀ।
ਜੀ। ਫਤਿਹ ਵੀਰ, ਤਿਆਰ ਕਿੱਥੋਂ ਕਰਾਇਆ ਇਹ? ਤੇ ਮੰਨ ਲਾ ਆਮ ਬੰਦਾ ਤਿਆਰ ਕਰ ਦਿੰਦਾ ਜਾਂ ਇਹਦਾ ਖਾਸ ਕੰਮ ਕੀਤਾ ਜਾਂਦਾ ਕੋਈ?
ਇਹ ਨਹੀਂ ਬਾਈ, ਇਹ ਖਾਸ ਬੰਦਾ ਹੀ ਤਿਆਰ ਕਰਦਾ ਜੀ ਇਹਨੂੰ।
ਜੀ।
ਇਹ ਜਿਵੇਂ ਬਠਿੰਡੇ ਕੱਢਦੇ ਨੇ ਪਾਵੇ ਜੀ।
ਅੱਛਾ।
ਤੇ ਠੋਕਣ ਲਈ ਵੀ ਬੰਦਾ ਕਾਰੀਗਰ ਚਾਹੀਦਾ।
ਅੱਛਾ।
ਕੋਈ ਆਮ ਬੰਦਾ ਨਹੀਂ ਠੋਕ ਸਕਦਾ ਜੀ।
ਅੱਛਾ, ਉਹ ਵੀ ਬੰਦਾ ਪੂਰਾ ਪ੍ਰੋਫੈਸ਼ਨਲ ਚਾਹੀਦਾ।
ਪੂਰਾ ਪ੍ਰੋਫੈਸ਼ਨਲ।
ਤੇ ਜਿਹੜਾ ਸ਼ੇਰ ਵਾਲੇ ਮੂੰਹ ਦੀ ਗੱਲ ਕਰਦੇ ਆ ਆਪਾਂ?
ਹਾਂਜੀ, ਇਹ ਵੀਰੇ ਵੈਸੇ ਤਾਂ ਬਠਿੰਡੇ ਪਹਿਲਾਂ ਮਿਲ ਜਾਂਦੇ ਸੀਗੇ।
ਅੱਛਾ।
ਹੁਣ ਇਹ ਚੀਜ਼ਾਂ ਜੀ ਸ਼ੌਂਕ ਹੀ ਰਹਿ ਗਈਆਂ।
ਹਾਂ।
ਇਹ ਵੈਸੇ ਇਹ ਡੋਰ ਨੌਕ ਨੇ।
ਡੋਰ ਨੌਕ।
ਵੀਰਾਂ ਨੂੰ ਸੌਖਾ ਹੋ ਜਾਊਗਾ ਜੀ ਭਾਲਣਾ, ਇਹ ਡੋਰ ਨੌਕ ਨੇ।
ਆਹ ਬੂਹਿਆਂ ਦੇ ਉੱਤੇ ਜਿਹੜੇ ਲੱਗੇ ਹੁੰਦੇ ਆ।
ਹਾਂਜੀ, ਹਾਂਜੀ, ਹਾਂ।
ਜੀ। ਅੱਛਾ, ਇਹ ਐਂਟੀਕ ਕਿਹੜਾ ਤੁਸੀਂ ਕਹਿ ਰਹੇ, ਐਂਟੀਕ ਪਿੱਤਲ ਜੀ?
ਹਾਂਜੀ, ਇਹ ਵੀਰੇ ਮਹਿੰਗਾ ਪੈਣ ਦਾ ਮੰਜਾ ਕਾਰਨ ਨਾ ਇਹੀ ਹੈ, ਮੈਨੂੰ 15,000 ਦਾ ਪਿੱਤਲ ਪਿੱਤਲ ਹੀ ਪੈ ਗਿਆ।
ਅੱਛਾ।
ਹਾਂਜੀ।
ਇਹ ਕਿੰਨੇ ਕਿੰਨੇ ਲੱਗੇ ਆ ਸ਼ੇਰ? ਦੋ ਦੋ ਪਾਸੇ ਲਾਏ ਆ ਨਾ?
ਹਾਂ, ਦੋ ਦੋ ਪਾਸੇ।
2, 4, 6, 8 ਜਿਹੜੇ ਮੂੰਹ ਹੈ।
ਹਾਂਜੀ।
ਇਹ ਇਕੱਲੇ ਤੁਹਾਨੂੰ 15,000 ਚ ਮਿਲਿਆ।
15,000 ਚ ਪੈ ਗਈ।
ਜੀ, ਤੇ ਆਹ ਜਿਹੜਾ ਉੱਤੇ ਪਾਵਿਆਂ ਦੇ ਫੁੱਲ ਜਿਹਾ ਬਣਿਆ ਵੀ ਪਿੱਤਲ ਹੈ?
ਇਹ ਵੀ ਪਿੱਤਲ ਹੈ, ਇਹ ਵੀ ਐਂਟੀਕ ਪਿੱਤਲ ਹੈ।
ਇਹ ਪਰ ਬਾਈ ਵਿੱਚ ਕਾਲਾ ਕਾਲਾ ਜਿਹਾ ਕਾਹਦਾ ਹੈ ਕਿ ਜਾਂ ਪਾਲਿਸ਼ ਹੈ ਜਾਂ ਕੀ ਹੈ?
ਪਾਲਿਸ਼ ਹੈ ਵੀਰੇ, ਇਹ ਲਹੂਗੀ ਨਹੀਂ ਕਦੇ ਵੀ।
ਅੱਛਾ, ਏਦਾਂ ਹੀ ਰਹਿਣਗੇ ਇਹ?
ਇਹਨੇ ਏਦਾਂ ਹੀ ਰਹਿਣਾ।
ਜੀ। ਅੱਛਾ, ਹੋਰ ਕੋਈ ਖਾਸੀਅਤ ਇਹਦੀ ਫਤਿਹ ਵੀਰੇ ਵੀ ਤੁਸੀਂ ਜਿਹੜੀ ਦੱਸਣੀ ਭਰਾਵਾਂ ਨੂੰ?
ਖਾਸੀਅਤ ਵੀਰੇ, ਇਹ ਜਿਹੜਾ ਪਿੱਤਲ ਹੈ ਇਹ ਪੂਰਾ ਭਰਿਆ ਹੋਇਆ ਹੈ।
ਜੀ।
ਜਿਹੜਾ ਆਮ ਪਿੱਤਲ ਹੈ, ਉਹ ਤਾਂ ਸਾਂਚੇ 'ਚ ਧਰ ਕੇ ਉਹਨੂੰ ਦੱਬ ਦਿੰਦੇ ਆ।
ਹਾਂਜੀ। ਹਾਂਜੀ।
ਉਹ ਤਾਂ ਹੁੰਦੀ ਹੈ ਜੀ ਪਲੇਟ।
ਜੀ।
ਇਹ ਪੂਰਾ ਭਰਿਆ ਹੋਇਆ ਹੈ, ਇਹ ਮਸ਼ੀਨੀ ਹੈ ਇਹ ਸਾਰਾ।
ਜੀ।
ਇਹ ਮੰਨ ਲਓ ਵੀ ਜਿਵੇਂ ਇੱਕ ਤਾਂ ਹੁੰਦਾ ਜੀ ਕੱਚਾ ਲੋਹਾ, ਇੱਕ ਹੁੰਦਾ ਦੇਗੀ ਲੋਹਾ।
ਜੀ।
ਜਿਹੜਾ ਤਾਂ ਕੱਚਾ ਲੋਹਾ, ਉਹ ਤਾਂ ਬੈਂਡ ਹੋ ਜਾਂਦਾ, ਮੁੜ ਜਾਂਦਾ, ਢਾਹ ਲਿਆ ਜਾਂਦਾ।
ਜੀ।
ਦੇਗੀ ਲੋਹੇ ਦਾ ਪੜਾਕਾ ਹੀ ਪੈਂਦਾ।
ਹਾਂ।
ਇਹ ਟੁੱਟੂ ਸਿੱਧਾ।
ਹਾਂ।
ਇਹ ਬੈਂਡ ਨਹੀਂ ਹੁੰਦਾ ਜੀ।
ਬੈਂਡ ਨਹੀਂ ਹੁੰਦਾ। ਅੱਛਾ, ਜਿਹੜੀ ਪਾਣੀ ਵਾਲੀ ਗੱਲ ਤੁਸੀਂ ਦੱਸ ਰਹੇ ਸੀ ਮੈਨੂੰ ਵੀ ਯਾਰ ਪਾਣੀ ਨਹੀਂ ਡੁੱਲਦਾ, ਉਹ ਕਿੱਦਾਂ, ਪਾਣੀ ਕਿਉਂ ਨਹੀਂ ਡੁੱਲਦਾ? ਵਿੱਚ ਮੋਰੀਆਂ ਤਾਂ ਹੈਗੀਆਂ ਇਹਦੇ ਬਾਈ।
ਇਹ ਨਾ ਵੀਰੇ ਕਾਹਲ 'ਚ ਬੁਣਿਆ ਸੀ ਮੰਜਾ ਇਹ।
ਅੱਛਾ।
ਜਿਹੜੀ ਕੁੰਡੀ ਦੀ ਸਹੀ ਬੁਣਤੀ ਆ, ਉਹ ਇੱਕ ਮੰਜਾ ਬੁਣਨ ਲਈ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੈ।
ਐਂ ਨਹੀਂ ਵੀ ਆਪਾਂ ਹਫ਼ਤੇ 'ਚ ਬੁਣ ਲਾਂਗੇ।
ਹਾਂ।
ਉਹਦੇ ਵਿੱਚ ਕੀ ਹੈ ਜੀ, ਇੰਨਾ ਜ਼ਿਆਦਾ ਠੋਕ ਕੇ ਬੁਣਿਆ ਜਾਂਦਾ। ਹੁਣ ਆਹ ਦੇਖੋ, ਇਹ 'ਚ ਹੁਣ ਐਂ ਉਂਗਲ ਨਹੀਂ ਪੈਂਦੀ।
ਹਾਂ।
ਇੰਨਾ ਟਾਈਟ ਹੈ ਆਹ।
ਜੀ।
ਇਹ ਜਿਹੜੇ ਕੁੰਡੀ ਵਾਲੀ ਬੁਣਤੀ ਹੈ ਉਹਤੇ ਤੁਸੀਂ ਪਾਣੀ ਡੋਲ੍ਹ ਦਿਓ ਤੇ ਉਹ ਇੱਕ ਬੂੰਦ ਵੀ ਨੀਚੇ ਨਹੀਂ ਜਾਊਗੀ।
ਜੀ। ਹਾਂ, ਹਾਲਾਂਕਿ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਸਪੇਸ ਤਾਂ ਹੈ।
ਹਾਂਜੀ।
ਪਰ ਜਿਹੜੀ ਆਪਾਂ ਕਹਿ ਦਈਏ ਕਾਹਲ ਕਰਕੇ।
ਇਹ ਕਾਹਲ ਕਰਕੇ ਹੈ ਜੀ ਇਹ। ਹਾਂਜੀ।
ਹਾਂ, ਅੱਛਾ, ਹੋਰ ਕੋਈ ਗੱਲਬਾਤ ਇਹਦੀ?
ਇਹ ਤਾਈ ਵਰਗਿਆਂ ਦੀਆਂ ਇਹਨੂੰ ਬੁਣਨ ਲਈ ਉਂਗਲਾਂ ਛਿੱਲੀਆਂ ਗਈਆਂ ਜੀ।
ਅੱਛਾ।
ਹਾਂਜੀ, ਇੰਨਾ ਟਾਈਟ ਬੁਣਿਆ ਜਾਂਦਾ ਇਹ। ਇਹ ਤਾਂ ਕਾਹਲ ਕਰਕੇ ਆਹ ਰਹਿ ਗਿਆ, ਤੇ ਨਹੀਂ ਮੈਂ ਤੁਹਾਨੂੰ ਪਾਣੀ ਡੋਲ੍ਹ ਕੇ ਵੀ ਦਿਖਾਉਂਦਾ ਸੀ।
ਜੀ। ਅੱਛਾ, ਪੁਰਾਣੇ ਜਿਹੜੇ ਬਜ਼ੁਰਗ ਉਹਨਾਂ ਕੋਲੇ ਇਹ ਗੁਣ ਹੈ, ਜਿਹੜੀਆਂ ਪੁਰਾਣੀਆਂ ਸਾਡੀਆਂ ਦਾਦੀਆਂ ਹਨਾ, ਉਹਨਾਂ ਕੋਲੇ ਆ, ਨਾਨੀਆਂ ਕੋਲੇ। ਤੇ ਅੱਜ ਦੀਆਂ ਜਿਹੜੀਆਂ ਭੈਣਾਂ ਆ, ਉਹਨਾਂ ਕੋਲ ਟਾਵੀਂ ਟੱਲੀ ਭਾਵੇਂ ਜੇ ਕੋਈ ਸ਼ੌਂਕੀਆ ਤੌਰ ਤੇ ਭੈਣ ਸਾਡੀ ਸਿੱਖਣਾ ਚਾਹਵੇ, ਨਾਲ ਬਹਿ ਕੇ ਕੋਈ ਗੋਡੇ ਗੁੱਟੇ ਘੁੱਟ ਕੇ ਭਾਵੇਂ ਕੋਈ ਗੁਣ ਲੈ ਲੇ, ਤੇ ਨਹੀਂ ਤਾਂ ਅੱਜ ਕੱਲ੍ਹ ਬਈ ਬੁਣੇ ਬਣਾਏ ਆ ਜਾਂਦੇ ਆ ਹਨਾ।
ਵੀਰੇ, ਅੱਜ ਮੰਜੇ ਵਿਕਣ ਲੱਗ ਗਏ। ਮੈਂ ਨਾ ਜੇ ਕੋਈ ਭੈਣ ਸਿੱਖ ਲੇ ਤੇ ਕਮਾਈ ਦਾ ਸਾਧਨ ਵੀ ਬਣ ਜਿਓ।
ਆਹ ਵੀ ਗੱਲ ਆ ਹਨਾ ਯਾਰ, ਆਹ ਵੀ ਗੱਲ ਇੰਪੋਰਟੈਂਟ ਹੈ ਸੱਜਣੋ। ਇਹ ਭਾਵੇਂ ਇਕੱਲੇ ਮੰਜੇ ਹੀ ਤੁਸੀਂ ਆਹ ਜਿਹੜੇ ਕੁੰਡੀ ਵਾਲਾ ਜਿਹੜਾ ਪਾਉਣਾ ਸਿੱਖ ਲਓ ਤੇ ਯਾਰ ਮਿਹਨਤ ਦਾ ਤਾਂ ਮੁੱਲ ਹੈਗਾ ਅੱਜ ਦੇ ਟਾਈਮ 'ਚ। ਬਸ ਉਹਨੂੰ ਰਿਪਰੈਜ਼ੈਂਟ ਚੰਗੀ ਤਰ੍ਹਾਂ ਕਰਨਾ ਆਉਣਾ ਚਾਹੀਦਾ ਤੁਹਾਨੂੰ ਵੀ ਤੁਸੀਂ ਕਰ ਕੀ ਰਹੇ ਹੋ। ਤੁਹਾਡੇ ਕੋਲੇ ਸੋਨਾ ਹੈ, ਤੁਹਾਨੂੰ ਸੋਨਾ ਦਿਖਾਉਣਾ ਆਉਣਾ ਚਾਹੀਦਾ ਅੱਜ ਦੇ ਟਾਈਮ 'ਚ, ਹਨਾ ਜੀ? ਬਾਕੀ ਇੰਨਾ ਹੈ ਵੀ ਭਾਈ ਮੋਟੀ ਮੋਟੀ ਗੱਲ ਹੈ ਵੀ ਜੇ ਕੋਈ ਮਿਹਨਤ ਕਰੇ ਤਾਂ ਉਹਦਾ ਤਾਂ ਫਲ ਮਿਲੂਗਾ। ਅੱਛਾ, ਹੋਰ ਕੋਈ ਗੱਲਬਾਤ ਬਾਈ ਰਹਿ ਤਾਂ ਨਹੀਂ ਗਈ?
ਨਹੀਂ ਵੀਰੇ।
ਓਕੇ ਰਿਪੋਰਟ ਹੈ। ਅੱਛਾ, ਬਾਈ ਦਾ ਮੰਜਾ ਕਿਵੇਂ ਲੱਗਿਆ ਭਾਈ, ਕਮੈਂਟਾਂ 'ਚ ਦੱਸ ਦਿਓ। Video ਚੰਗੀ ਲੱਗੀ ਹੈ ਕਿ ਸ਼ੇਅਰ ਕਰ ਦਿਓ। ਗੱਲਬਾਤ ਕੋਈ ਕਰਨੀ ਹੈ ਭਰਾ ਤੱਕ ਤਾਂ ਕਰ ਸਕਦੇ ਹੋ। ਬਹੁਤ ਹੀ ਜਲਦ ਅਗਲੀ Video ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਕਮੈਂਟ ਜ਼ਰੂਰ ਕਰ ਦਿਓ ਵੀਰੇ, ਤੇ ਜਿਹਨੇ ਫੋਲੋ ਨਹੀਂ ਕੀਤਾ ਆਪਣਾ ਆਮ ਤੋਂ ਖਾਸ ਚੈਨਲ, ਉਹਨਾਂ ਨੂੰ ਬੇਨਤੀ ਹੈ ਕਿ ਫੋਲੋ ਕਰ ਲਿਓ। ਬਹੁਤ ਹੀ ਇਦਾਂ ਦੇ ਘੈਂਟ ਘੈਂਟ ਕੰਟੈਂਟ ਔਨ the ਵੇ ਆ, ਤੁਹਾਡੀ ਕਚਹਿਰੀ 'ਚ ਹੌਲੀ ਹੌਲੀ ਤਾਰੀ ਜਾਵਾਂਗੇ। ਓਨੇ ਸਮੇਂ ਲਈ ਦਿਓ ਜੀ ਸੁੱਖ ਦਦੇਹਰ ਵਾਲੇ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ, ਬਹੁਤ ਬਹੁਤ ਧੰਨਵਾਦ। ਫਤਿਹ ਬਾਈ ਫੇਰ।
ਧੰਨਵਾਦ ਬਾਈ ਤੁਹਾਡਾ ਜੀ ਆਉਣ ਦਾ ਇੱਥੇ।
ਧੰਨਵਾਦ।
ਹਾਂਜੀ।
ਓਕੇ ਸੱਜਣੋ, ਮਿਲਦੇ ਹਾਂ ਅਗਲੀ Video ਨਾਲ। ਧੰਨਵਾਦ।